ਤੇ ਠੰਡੀ ਆ ਬਾਈ ਪੂਰੀ?
ਮੈਂ ਕਿਹਾ ਬਰਫ਼ ਵਰਗੀ ਹੈ ਚਾਹੇ ਜਵਾਕ।
ਤੇ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਵੀਰੇ ਹੁਣ ਕੰਡੇ ਵਾਲਾ ਤਾਂ ਤੇਰਾਂ ਲੀਟਰ ਆ ਜਾਵਾਂ।
ਓਏ
ਮੈਂ ਕਿਹਾ ਵੀਰੇ ਤੋਲ ਕੇ ਦੇਵਾਂਗੇ ਦੋ ਟਾਈਮ, ਟਾਈਮ ਤੋਂ ਟਾਈਮ ਲਾ ਕੇ ਅਗਲਾ ਚੋ ਕੇ ਲੈ ਕੇ ਜਾਵੇ ਜਮਾ।
ਠੀਕ ਆ, ਤੇਰਾਂ ਲੀਟਰ। ਠੀਕ ਚੰਗੀ ਆ ਬਾਈ, ਪੋਲੀ ਆ ਪੂਰੀ?
ਮੈਂ ਕਿਹਾ ਵੀਰੇ ਚਾਹੇ ਪੰਜ ਸਾਲ ਦਾ ਜਵਾਕ ਚੋਲੇ।
ਤਾਂ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਨੌ ਨਗ ਆ ਤੁਹਾਨੂੰ ਉਹ ਜਿਹੜੇ ਵਿਕਰੀ ਵਾਲੇ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਅੱਠ ਬਿਲਕੁਲ ਤਾਜ਼ੀਆਂ ਸੂਈਆਂ ਬੈੜਾਂ ਤੇ ਇੱਕ ਹੈ ਜਿਹੜੀ ਮੱਝ ਰਹੂਗੀ। ਸਾਰੀ ਡਿਟੇਲ ਜਿਹੜੀ ਆਪਾਂ ਬਾਈ ਤੋਂ ਪੁੱਛਾਂਗੇ, ਗੱਲਬਾਤ ਤੁਹਾਡੀ ਸਾਰੀ ਜਿਹੜੀ ਬਾਈ ਨਾਲ ਜੱਸੀ ਨਾਲ ਕਰਵਾਵਾਂਗੇ। ਜੱਸੀ ਕੋਲ ਖੜੇ ਆ ਤੇ ਅੱਜ ਤੁਹਾਡੀ ਬਾਈ ਨਾਲ ਕਰਵਾਉਂਦੇ ਆ, ਬਹੁਤਾ ਸਮਾਂ ਨਹੀਂ ਲੈਂਦੇ ਤੁਹਾਡਾ, ਨਗ ਕਾਫੀ ਨੇ, ਵੀਡੀਓ ਲੰਬੀ ਹੋ ਜੂ, ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਭਰਾ ਪਹਿਲੀ ਵਾਰੀ ਦੇਖ ਰਹੇ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੀ ਹਾਲ ਨੇ ਬਾਈ ਅਸੀਂ?
ਵਧੀਆ ਵੀਰੇ, ਤੂੰ ਦੱਸ ਗੀਤੇ, ਹੋ ਠੀਕ ਠਾਕ?
ਠੀਕ ਆ, ਵਧੀਆ। ਆਪਣੇ ਘਰੋਂ ਬਾਈ ਛੇਵੀਂ ਸੱਤਵੀਂ ਵੀਡੀਓ, ਪਹਿਲਾਂ ਵਾਲੀਆਂ ਵੀਡੀਓ ਦਾ ਕੀ ਰਿਸਪੌਂਸ ਰਿਹਾ ਤੁਸੀਂ?
ਪੂਰਾ ਰਿਸਪੌਂਸ ਦਿੱਤਾ ਵੀਰੇ, ਜਿੰਨਾ ਵੀ ਕਹਿ ਦਈਏ।
ਠੀਕ ਆ ਬਾਈ।
ਹਾਂਜੀ,
ਤੇ ਕੈ ਨਗ ਵਿਕਾਊ ਬਾਈ ਅੱਜ ਆਪਣੇ ਕੋਲੇ?
ਅੱਜ ਆਪਣੇ ਕੋਲੇ ਬਈ ਅੱਠ ਵਹਿੜਾਂ ਨੇ, ਇੱਕ ਇੱਕ ਮੱਝ ਆ ਜੀ, ਸੱਤ ਸੂਈਆਂ ਨੇ, ਇੱਕ ਗੱਭਣ ਗਾ।
ਅੱਠ ਬੈੜਾਂ ਤੇ ਇੱਕ ਮੱਝ ਹਨਾ? ਠੀਕ ਆ, ਤਾਜ਼ੀਆਂ ਸੂਈਆਂ ਸਾਰੀਆਂ? ਠੀਕ ਆ ਬਾਈ, ਇੱਕ ਗੱਭਣਾ ਤੇ ਮੱਝ ਵੀ ਸੂਈ ਹੋਈ ਆ ਬਾਈ ਹਨਾ?
ਹਾਂ, ਮੱਝ ਵੀ ਸੂਈ ਹੈ ਵੀਰੇ।
ਠੀਕ ਆ, ਤੇ ਰੇਟ ਰੂਟ ਕਿਵੇਂ ਜਾਇਜ਼ ਹੀ ਰਹਿਣਗੇ?
ਰੇਟ ਤਾਂ ਅੱਜ ਦਾ ਸੇਲ ਹੀ ਲਾਤੀ ਵੀਰਾ।
ਠੀਕ ਆ ਬਾਈ, ਠੀਕ ਆ।
ਹਾਂ
ਇੱਕ ਆਪਾਂ ਪਹਿਲਾਂ ਬਾਈ ਆਪਣਾ ਐਡਰੈਸ ਕਨਫਰਮ ਕਰਾ ਦਈਏ ਹਨਾ, ਜੇ ਕਿਸੇ ਭਰਾ ਨੇ ਆਉਣਾ ਹੋਇਆ।
ਹਾਂਜੀ, ਆਪਣਾ ਪਿੰਡ ਆ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਬਰਨਾਲਾ ਰੋਡ ਤੇ ਰਹਿ ਜਾਂਦੀ ਪੱਖੋ ਕਲਾਂ
ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਮਾਨਸਾ ਬਰਨਾਲਾ ਰੋਡ ਦੇ ਬਿਲਕੁਲ ਉੱਪਰ ਪੈ ਜਾਂਦਾ ਆਪਣਾ ਨੌਰਾ ਹਨਾ?
ਜਮਾ ਉੱਪਰ। ਹਾਂ,
ਠੀਕ ਆ ਬਾਈ। ਤੇ ਇੱਕ ਆਪਣਾ ਫੋਨ ਨੰਬਰ ਬੋਲ ਦੇ ਬਾਈ।
ਮੇਰਾ ਛਿਆਸੀ ਨੌ ਸਤਾਨਵੇਂ ਬਾਹਠ ਤਿੰਨ ਸੌ ਤਰਾਨਵੇਂ।
ਛਿਆਸੀ ਨੌ ਸਤਾਨਵੇਂ ਬਾਹਠ ਤਿੰਨ ਸੌ ਤਰਾਨਵੇਂ ਬਾਈ ਦਾ ਫੋਨ ਨੰਬਰ ਆ ਜੀ। ਫੋਨ ਨੰਬਰ ਸਕਰੀਨ ਤੇ ਵੀ ਚਲਾਵਾਂਗੇ। ਤੇ ਕਿਹੜੀ ਵੈੜ ਤੋਂ ਕਰੀਏ ਬਾਈ ਸਟਾਰਟ?
ਆਪਾਂ ਇਹ ਵੀ ਕਰ ਲੈਣੇ ਵੀਰੇ।
ਠੀਕ ਆ, ਗੱਭਣ ਆ ਬਾਈ ਇਹ?
ਇਹ ਗੱਭਣ ਵੈੜ ਆ ਵੀਰੇ, ਦੋ ਦੰਦ ਆ।
ਲਓ ਜੀ, ਆ ਪਹਿਲੀ ਗੱਭਣ ਬੈੜ ਦੀ ਡਿਟੇਲ ਦਿੰਦੇ ਆ ਤੁਹਾਨੂੰ। ਗੱਭਣ ਬੈੜ ਆ, ਦੋ ਦੰਦ ਬੈੜ ਆ ਤੇ ਕਿੰਨਾ ਚਿਰ ਬਾਕੀ ਆ ਬਾਈ ਸੂਣ ਦਾ?
ਇਹਦੇ ਵੀਰੇ ਹੈ ਪਏ ਆ ਸੱਤ ਅੱਠ ਦਿਨ, ਬਾਕੀ ਮਾਲਕ ਦੇ ਹਿਸਾਬ ਨਾਲ। ਠੰਡੀ ਠੁੰਡੀ ਬਥੇਰੀ ਆ।
ਠੀਕ ਆ, ਤਕਰੀਬਨ ਬਾਈ ਦੇ ਦੱਸਣ ਮੁਤਾਬਕ ਜਿਹੜਾ ਹਫਤਾ ਹਜੇ ਸੂਣ ਦਾ ਪਿਆ।
ਹਾਂਜੀ,
ਕ੍ਰੋਸ ਪਾਣ ਦੇ ਵਿੱਚ ਬੈੜ ਪੈ ਜਾਂਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਚੰਗੀ ਵਜਨ ਵਾਲੀ ਬੈੜ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰਿਆ ਤੇ ਤੋਰ ਕੇ ਵੀ ਦਿਖਾਉਣ ਵਾਲਾ, ਤੋਰ ਦੇ ਬਈ ਤੁਹਾਨੂੰ। ਫੇਸ ਕੁਆਲਿਟੀ ਦੀ ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਪ੍ਰਿੰਟ ਚੰਗਾ ਬੈੜ ਦਾ, ਚੰਗੀ ਵਜਨ ਵਾਲੀ ਬੈੜ ਆ ਤੇ ਹਵਾਨਾ ਹੂਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਚੰਗੀ ਵਜਨ ਵਾਲੀ ਤੇ ਅੱਗੇ ਗਰਮੀ ਦੇ ਵਿੱਚ ਰੱਖਣ ਵਾਲੀ ਜਿਹੜੀ ਅਨੁਕੂਲ ਆ ਬੈੜ, ਗਰਮੀ ਬਹੁਤ ਘੱਟ ਮਨਾਉਂਦੀਆਂ ਬੈੜਾਂ ਇਹ। ਤੇ ਹਫਤਾ ਰਹਿੰਦਾ ਬਾਈ ਸੂਣ ਦਾ ਇਹਦਾ?
ਪੂਰਾ ਹਫਤਾ ਪਿਆ ਵੀਰੇ।
ਤੇ ਦੁੱਧ ਦੱਧ ਕਿੰਨਾ ਕੁ ਪਾ ਦੂ ਬਾਈ ਜੱਸੀ?
ਦੁੱਧ ਜਿਹੜੀ ਇਹਦੀ ਮਾਂ ਦੀ ਕੁਆਲਿਟੀ ਆਈ ਹੈ ਜੀ, ਉਹਦਾ ਚਾਲੀ ਕਿਲੋ ਦੀ ਆਈ ਹੈ।
ਠੀਕ ਆ ਬਾਈ, ਚਾਲੀ ਕਿਲੋ।
ਹਾਂ, ਇਹ ਆਈਡੀਆ ਆਪਾਂ ਕਿਹੜੇ ਹਿਸਾਬ ਨਾਲ ਹਵਾਨਾ ਗਾ, ਮਹਾਰਾਜ ਦੀ ਕਿਰਪਾ ਨਾਲ ਚਾਹੀਦਾ ਇਹਨੂੰ ਪੱਚੀ ਛੱਬੀ ਕਿਲੋ ਦਾ।
ਹਾਂ ਪੱਚੀ, ਹਾਂ ਪਾ ਦੂ ਖੁੱਲਾ ਬਾਈ ਹਨਾ, ਸੋਹਣੀ ਤਿਆਰ ਹੁੰਦੀ ਹੁੰਦੀ ਆ।
ਹਾਂ ਹਾਂ ਹਾਂ
ਤੇ ਰੇਟ ਰੂਟ ਬਾਈ ਕੀ ਰੱਖਾਂਗੇ ਫਿਰ ਇਹਦਾ ਜਾਇਜ਼ ਆਪਾਂ?
ਵੀਰੇ, ਮੁੱਲ ਤਾਂ ਚਾਹੇ ਆਪਾਂ ਕੁਛ ਮਰਜ਼ੀ ਕਰ ਲਈਏ, ਪੂਰੇ ਆਪਾਂ ਨੱਬੇ ਹਜ਼ਾਰ ਦੀ ਛੱਡ ਦਾਂਗੇ।
ਠੀਕ ਆ ਬਾਈ, ਨੱਬੇ ਹਜ਼ਾਰ ਦੀ ਹਾਂ ਨਾ?
ਹਾਂ ਨਹੀਂ ਹੈ ਬਸ, ਇਹ ਚੋਂ ਮਾਣ ਤਾਣ ਹੋ ਜੂ, ਦੂਰ ਨੇੜੇ ਭੈਣ ਭਾਈ ਕਿਹੜਾ ਆਊਗਾ ਉਹਦਾ।
ਠੀਕ ਆ, ਠੀਕ ਆ, ਨੱਬੇ ਚੋਂ ਮਾਨਤਾਨ ਹੋ ਜੂ।
ਹਾਂਜੀ ਹਾਂ
ਠੀਕ ਆ, ਅੱਗੇ ਆ ਗਈ ਜੀ ਦੋ ਨੰਬਰ ਤੇ ਬੈੜ ਆ, ਬਿਲਕੁਲ ਤਾਜੀ ਸੂਈ ਬੈੜ ਆ ਹਨਾ ਬਾਈ।
ਹਾਂਜੀ ਹਾਂ, ਅੱਜ ਹੀ ਸੂਈ ਹੈ ਬੱਸਾ ਵੀਰੇ।
ਤੇ ਬੱਚਾ ਕੀ ਆ ਮਗਰ? ਬੱਚਾ ਮਗਰ ਬੱਚਾ ਜੀ, ਦੇਖ ਸਕਦੇ ਹੋ ਤੁਸੀਂ ਦੋ ਨੰਬਰ ਵਾਲੀ ਬੈੜ ਬਿਲਕੁਲ ਤਾਜੀ ਸੂਈ ਬੈੜ ਆ, ਕ੍ਰੋਸ ਪਾਨ ਦੇ ਵਿੱਚ ਇਹ ਪੈਂਦੀ ਆ ਤੇ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਬਾਈ ਦੂਜੇ ਸੂਈ ਆ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂ,
ਠੀਕ ਹੈ, ਤੇ ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਓ ਤੁਸੀਂ। ਹਵਾਨਾ ਬੂਨਾ ਕਰਮ ਵਾਲੀ ਨੇ ਨਹੀਂ, ਬਹੁਤ ਸੋਹਣਾ ਤਿਆਰ ਕਰਿਆ।
ਜਾਈਏ ਦਾ ਉਹ ਕੜਾਈ ਫਿਰਦਾ ਛੋਟਾ ਭਾਈ ਪਾ ਦੇ ਭੈਣ ਚੋਦ ਦੇ ਲੱਤ
ਹਵਾਨਾ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਤਿਆਰ ਹੋਈ ਹੈ ਬੈੜ। ਦੇਖੋ ਤੁਰੀ ਦਾ ਨਹੀਂ ਬੈੜ ਤੋਂ, ਹਵਾਨਾ ਹਵੂਨਾ ਬਹੁਤ ਚੰਗਾ ਬਣਾਇਆ ਤੇ ਬਹੁਤ ਚੰਗਾ ਦੁੱਧ ਪਾ ਦੂਗੀ ਬੈੜ। ਦੂਜਾ ਸੂਆ ਸੂਈ ਹੈ ਤੇ ਤਾਜ਼ੀ ਸੂਈ ਹੈ ਬਈ, ਹਨਾ? ਜੇਰ ਪਈ ਨਹੀਂ ਹਜੇ ਬਈ?
ਤਾਜੀ ਸੂਈ ਹੈ ਵੀਰੇ, ਤਾਜੀ। ਇਹਦੀ ਜੇਰ ਬਾਕੀ ਵੀਰੇ ਪੈਣੀ।
ਜੇਰ ਪੈਣੀ ਬਾਕੀ, ਹੁਣੀ ਸੂਈ ਆ ਬਈ, ਹਨਾ?
ਹਾਂ, ਇਹ ਢਾਈ ਵਜੇ ਸੂਈ ਹੈ ਵੀਰੇ।
ਠੀਕ ਆ, ਤੇ
ਬੋਲਾ ਇਹਦਾ ਸੱਤ ਅੱਠ ਕਿਲੋ ਕੱਢਤਾ, ਕੱਢਿਆ ਹੋਇਆ ਕਿਉਂਕਿ ਬੈਠਾ ਨਹੀਂ ਜਾਂਦਾ ਸੀ ਬੈਠ।
ਸੱਤ ਅੱਠ ਕਿਲੋ ਬੋਲਾ ਕੱਢਤਾ। ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂ ਬਈ ਆਈਡੀਆ ਜਾਂ?
ਦੁੱਧ ਵੀਰੇ ਇਹਨੂੰ ਵੀਹ ਤੋਂ ਪਲੱਸ ਚਾਹੀਦੀ ਆ,
ਵੀਹ ਲੀਟਰ ਦੁੱਧ ਪਾ ਦੂ ਖੁੱਲਾ।
ਨਾਰਮਲੀ ਆ।
ਠੀਕ ਆ ਬਈ, ਬੱਚਾ ਮਗਰ ਬੱਚਾ ਦੱਸਿਆ?
ਮਗਰ ਬੱਸਾ ਵੀਰੇ।
ਬੱਚਾ ਮਗਰ, ਠੀਕ ਆ। ਤੇ ਇਹਦਾ ਬਈ ਰੇਟ ਕੀ ਰੱਖਾਂਗੇ ਜਾਇਜ਼ ਆ?
ਇਹ ਦੇਣ ਲੈਣੀ ਅੱਸੀ ਹਜ਼ਾਰ ਵੀਰੇ।
ਅੱਸੀ ਹਜ਼ਾਰ, ਮਾਨਤਾ ਨਹੀਂ ਜੋ ਵੀ ਹੋ ਜੂ।
ਹਾਂਜੀ, ਹੋ ਜਾਊਗਾ ਦੂਰ ਨੇੜੇ ਆ ਭੈਣ ਭਾਈ ਦਾ।
ਠੀਕ ਆ, ਠੀਕ ਆ। ਤੇ ਅੱਗੇ ਤਿੰਨ ਨੰਬਰ ਤੇ ਆ ਗਈ ਮੱਝ ਬਈ, ਹਨਾ?
ਹਾਂ,
ਤਿੰਨ ਨੰਬਰ ਤੇ ਆ ਗਈ ਮੱਝ ਜੀ। ਇਹਦੇ ਵੀ ਖੜੀ ਤੇ ਨਿਗਾਹ ਮਾਰ ਲਓ, ਚੰਗੀ ਵਜਨ ਵਾਲੀ ਮੱਝ ਆ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਫੇਸ ਕੁਆਲਿਟੀ ਦੀ ਵੀ ਸੋਹਣੀ ਆ ਤੇ ਬਾਡੀ ਢਾਂਚੇ ਦੀ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਚੰਗੇ ਵਜਨ ਵਾਲੀ ਆ। ਅੱਗੇ ਤੁਰਦੀ ਨੂੰ ਚੈੱਕ ਕਰ ਲਓ,
ਚੱਡੇ ਦੀ ਸ਼ੇਪ ਲੈ ਲੈਣਾ।
ਹਵਾਨਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹਵਾਨਾ, ਸਾਰੇ ਥਣ ਇੱਕੋ ਜਿਹੇ, ਬਹੁਤ ਥਣ ਦਾ ਸਾਈਜ਼ ਬਹੁਤ ਸੋਹਣਾ, ਹਵਾਨਾ ਹਵੂਨਾ ਪੂਰਾ ਸਾਫ਼ ਆ, ਇੱਕੋ ਜਿਹੇ ਥਣਾਂ ਤੇ ਚੰਗੇ ਵਜਨ ਵਾਲੀ ਆ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਫੇਸ ਕੁਆਲਿਟੀ ਸੋਹਣੀ ਆ, ਪਿੱਠ ਪੁੜੇ ਦੀ ਵੀ ਮੱਝ ਬਹੁਤ ਚੰਗੀ ਆ ਜੀ। ਦੁੱਧ ਬਾਅਦ ਦਾ ਆਪਾਂ ਬਾਈ ਨੂੰ ਪੁੱਛ ਲੈਂਦੇ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਮੱਝ ਨੂੰ ਸੂਈ ਨੂੰ? ਅਸੀਂ
ਅੱਜ ਬਾਈ ਪੰਦਰਵਾਂ ਦਿਨ ਇਹਨੂੰ
ਪੰਦਰਾਂ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਮਗਰ?
ਕੱਟਾ ਵੀਰੇ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਵੀਰੇ ਹੁਣ ਕੰਡੇ ਵਾਲਾ ਤਾਂ ਤੇਰਾਂ ਲੀਟਰ ਆ ਜਾਵਾਂ।
ਬਈ ਪੂਰੀ ਤਸੱਲੀ ਕਰਾ ਦੋਗੇ?
ਮੈਂ ਕਿਹਾ ਵੀਰੇ ਤੋਲ ਕੇ ਦੇਵਾਂਗੇ ਦੋ ਟਾਈਮ, ਟਾਈਮ ਤੋਂ ਟਾਈਮ ਲਾ ਕੇ ਅਗਲਾ ਚੋ ਕੇ ਲੈ ਕੇ ਜਾਵੇ ਜਮਾ।
ਠੀਕ ਆ, ਤੇਰਾਂ ਲੀਟਰ। ਠੀਕ ਆ, ਤੇ ਇਹਦਾ ਚਵਾਈ ਚੁਈ ਚੰਗੀ ਆ ਬਾਈ, ਪੋਲੀ ਆ ਪੂਰੀ?
ਮੈਂ ਕਿਹਾ ਵੀਰੇ ਚਾਹੇ ਪੰਜ ਸਾਲ ਦਾ ਜਵਾਕ ਚੋਲੇ।
ਠੀਕ ਆ ਬਾਈ, ਤੇ ਜਾਇਜ਼ ਜਾਇਜ਼ ਰੇਟ ਇਹਦਾ ਫਿਰ?
ਹਾਂ, ਇਹਦਾ ਮੁੱਲ ਤਾਂ ਹੈਗਾ ਇੱਕ ਚਾਲੀ, ਪੈਂਤੀ ਦੀ ਛੱਡਾਂਗੇ।
ਇੱਕ ਚਾਲੀ। ਠੀਕ ਆ, ਹੋਰ ਵੀ ਹੋ ਜੂ ਮਾਨਤਾਨ।
ਹਾਂ, ਉਹ ਮੌਕੇ ਤੇ ਦੇਖੇ।
ਠੀਕ ਆ, ਤੇ ਅੱਗੇ ਦੇਖ ਲਓ ਜੀ, ਚਾਰ ਨੰਬਰ ਤੇ ਆ ਗਈ ਬੈੜ। ਇਹ ਲੈ ਤੋਰ ਦੇ ਬਈ ਇਹਨੂੰ ਵੀ। ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਕ੍ਰੋਸ ਪਾਨ ਦੇ ਵਿੱਚ ਬੈੜ ਪੈਂਦੀ ਹੈ ਤੇ ਹਵਾਨਾ ਹਮੂਨੇ ਦੀ ਵੀ ਚੈੱਕ ਕਰ ਸਕਦੇ ਹੋ ਤੁਸੀਂ। ਡਿਟੇਲ ਆਪਾਂ ਸਾਰੀ ਬਾਈ ਨੂੰ ਪੁੱਛ ਲਾਂਗੇ। ਮੋੜ ਲਿਆ ਜੀ। ਫੇਸ ਕੁਆਲਿਟੀ ਦੀ ਦੇਖ ਸਕਦੇ ਹੋ, ਕ੍ਰੋਸ ਪਾਨ ਦੇ ਵਿੱਚ ਪੈਂਦੀ ਹੈ। ਬਾਕੀ ਡਿਟੇਲ ਆਪਾਂ ਸਾਰੀ ਬਾਈ ਨੂੰ ਪੁੱਛ ਲੈਂਦੇ ਹਾਂ। ਹਵਾਨਾ ਹਮੂਨਾ ਸਾਈਡ ਤੋਂ ਦੇਖ ਸਕਦੇ ਹੋ, ਥਾਣਾ ਥੁਣਾ ਦਾ ਸਾਈਜ਼ ਆ ਜਿਹੜਾ ਚੰਗਾ ਬੈੜ ਦਾ।
ਇਹਦੀ ਕੀ ਡਿਟੇਲ ਆ ਬਈ? ਅਸੀਂ
ਇਹਦੀ ਡਿਟੇਲ ਵੀਰੇ ਛੇ ਲੀਟਰ ਦੁੱਧ ਆ, ਛੇ ਤੋਂ ਸਾਢੇ ਛੇ ਹੋ ਸਕਦਾ, ਅਗਲਾ ਇਹ ਸੋਚ ਕੇ ਨਾ ਲਵੇ ਪਤਾ ਨਹੀਂ ਸਾਢੇ ਪੰਜ ਰਹੀ।
ਛੇ ਲੀਟਰ ਦੁੱਧ। ਠੀਕ ਆ।
ਹਾਂ,
ਤੇ ਕਿੰਨੇ ਜੇ ਸੂਈ ਸਾਈ ਕਿਵੇਂ ਆ ਬਈ ਇਹ?
ਸੂਈ ਨੂੰ ਹੋ ਗਏ ਬਈ ਅੱਜ ਕਹਿੰਦੇ ਤਾਂ ਮਾਲਕ ਤਾਂ ਨੇ ਪੰਜ ਮਹੀਨੇ ਕਿਹਾ, ਪਰ ਆਪਣੇ ਕਿਹੜਾ ਘਰੇ ਸੂਈ ਆ ਇਹ।
ਠੀਕ ਆ ਬਈ। ਬੱਚਾ ਮੰਗ ਰਿਹਾ ਹੈਗਾ ਬਈ ਇਹਦੇ?
ਇਹਦੇ ਬੱਚਾ ਕੁਛ ਨਹੀਂ, ਚਾੜ ਤੇ ਮਿਲਦੀ ਆ।
ਚਾੜ ਤੇ ਹੀ ਮਿਲਦੀ ਆ।
ਹਾਂ, ਨਿਆਣਾ ਪਾ ਨਾ ਪਿਆ ਕੋਈ ਚੱਕਰ ਨਹੀਂ।
ਠੀਕ ਆ ਬਈ, ਠੀਕ ਆ।
ਤੇ ਗੱਲ ਕੀ ਆ, ਗੱਲ ਇਹ ਆ ਵੀ ਇਹਦਾ ਘੱਟੋ ਘੱਟ ਅੱਜ ਹੋ ਗਏ ਪੱਚੀ ਦਿਨ ਟੀਕਾ ਭਰਾਈ, ਟੀਕਾ ਭਰਾਈ ਨੂੰ ਹੋ ਗਏ, ਉਹਦੀ ਆਪਾਂ ਸਹੁੰ ਖਾਂਦੇ ਆ।
ਪੱਚੀ ਦਿਨ ਟੀਕਾ ਭਰਾਏ ਨੂੰ ਹੋ ਗਏ।
ਬਾਕੀ ਕਿਹੜੀ ਗੱਲ ਆ, ਅਗਲੇ ਦੇ ਕਰਮ ਆ, ਆਪਾਂ ਖਾਲੀ ਕਰਕੇ ਦੇਵਾਂਗੇ।
ਠੀਕ ਆ ਬਈ। ਛੇ ਲੀਟਰ ਦੁੱਧ ਦਿੰਦੀ ਆ, ਦੋਨੇ ਟਾਈਮ ਮਿਲਦੀ ਆ ਕਿ ਇੱਕ ਬਈ?
ਹਾਂ, ਦੋਨੇ ਟਾਈਮ ਵੀਰੇ, ਦੋਨੇ ਟਾਈਮ ਖੁਸ਼ ਹੋ ਕੇ
ਠੀਕ ਆ ਬਈ, ਚਾੜ ਤੇ ਹੀ ਮਿਲਦੀ ਆ।
ਝਾੜ ਤੇ
ਠੀਕ ਆ। ਚਵਾਈ ਚੂਈ ਦੀ ਚੰਗੀ ਆ ਪੂਰੀ ਪੋਲੀ ਹੈਂ।
ਜਮਾ ਇੱਕ ਨੰਬਰ।
ਠੀਕ ਆ। ਤੇ ਜਰਸੀ ਕ੍ਰਾਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਤੋਰ ਕੇ ਵੀ ਵਿਖਾਵਾਂ ਇੱਕ ਵਾਰੀ, ਖੜੀ ਦੇ ਹਵਾਨੇ ਤੇ ਨਿਗਾਹ ਮਾਰ ਲਓ।
ਤੂੰ ਇੱਧਰ ਆਏਗਾ, ਤੂੰ ਕਿਉਂ ਪੰਗੇ ਲਈ ਜਾਂਦਾ?
ਥਣਾ ਦਾ ਉਹਨਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ ਤੁਸੀਂ। ਬੈੜ ਇਹ ਵੀ ਚੰਗੀ ਆ, ਲੈ ਤੋਰ ਦੇ ਮਾੜੀ ਬਈ, ਤੁਰਦੀ ਨੂੰ ਚੈੱਕ ਕਰ ਸਕਦੇ ਹੋ ਤੁਸੀਂ। ਫੇਸ ਫੂਸ ਕੁਆਲਿਟੀ ਦੀ ਬੈੜ ਆ ਜਿਹੜੀ ਚੰਗੀ ਆ, ਛੋਟੀ ਜ਼ਰੂਰ ਆ ਪਰ ਹਵਾਨਾ ਹੂਨਾ ਚੰਗਾ ਬੈੜ ਦਾ, ਦੁੱਧ ਚੰਗਾ ਪਾ ਦੂਗੀ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ। ਮੋੜ ਲੈ ਬਾਈ। ਹਵਾਨੇ ਹਵੂਨੇ ਦੀ ਬਿਲਕੁਲ ਸਾਫ਼ ਆ ਬੈੜ। ਡਿਟੇਲ ਇਹਦੀ ਕੀ ਡਿਟੇਲ ਆ ਬਈ? ਅਸੀਂ
ਇਹ ਵੀਰੇ ਚੌਦਾਂ ਲੀਟਰ ਕੰਡੇ ਵਾਲਾ ਦੁੱਧ ਆ ਹੁਣ, ਜਮਾ ਕੰਡੇ ਤੇ ਤੋਲ ਕੇ ਦੇ ਦਾਂਗੇ।
ਚੌਦਾਂ ਲੀਟਰ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹੋ ਗਿਆ ਅੱਜ ਵੀਹ ਦਿਨ ਇਹਨੂੰ। ਆਹ ਬੱਸਾ ਇਹਦਾ, ਬੱਸਾ ਵੀਰੇ।
ਵੀਹ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਆ ਮਗਰ? ਬੱਚਾ ਮਗਰ ਬੱਚਾ ਜੀ ਦੇਖ ਸਕਦੇ ਹੋ ਤੁਸੀਂ, ਵੀਹ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਦੱਸਿਆ?
ਹਾਂ ਹਾਂ, ਚੌਦਾਂ ਲੀਟਰ।
ਚੌਦਾਂ ਲੀਟਰ। ਠੀਕ ਆ। ਤੇ ਠੰਡੀ ਆ ਬਈ ਪੂਰੀ?
ਮੈਂ ਕਿਹਾ ਬਰਫ਼ ਵਰਗੀ ਹੈ, ਚਾਹੇ ਜਵਾਕ ਚੋਈ ਜਾਵੇ।
ਠੀਕ ਆ। ਤੇ ਰੇਟ ਰੂਟ ਇਹਦਾ ਕੀ ਰੱਖਾਂਗੇ ਫਿਰ?
ਮੁੱਲ ਤਾਂ ਪੰਜਾਹ ਹਜ਼ਾਰ, ਇਹ ਪੰਤਾਲੀ ਹਜ਼ਾਰ ਦੀ। ਹਾਂ ਨਾ ਬਸ
ਪੰਤਾਲੀ ਹਜ਼ਾਰ। ਹੋਰ ਵੀ ਹੋ ਜੂ, ਛੋਟੀ ਆ ਥੋੜੀ ਜਿਹੀ।
ਛੋਟੀ ਜ਼ਰੂਰ ਹੈਗੀ ਆ, ਪਰ ਦੁੱਧ ਬਣੀ ਹੋਈ ਛੋਟੀ, ਦੁੱਧ ਦਾ ਚਾਹੇ ਕਿੰਨਾ ਮਰਜ਼ੀ ਪਾਈ ਆ, ਭਾਗਾਂ ਵਾਲੀ ਉਹਨੇ ਕੱਢੀ ਜਾਂਦੀ।
ਅੱਛਾ, ਠੀਕ ਆ, ਪੰਤਾਲੀ ਚੋਂ ਮਾਨਤਾਨ ਹੋ ਜੂ।
ਹਾਂ,
ਠੀਕ ਆ। ਅੱਗੇ ਆ ਗਈ ਜੀ ਸਿੰਗਾਂ ਵਾਲੀ ਬੈੜ, ਇਹਨੂੰ ਵੀ ਇੱਕ ਵਾਰੀ ਖੜੀ ਨੂੰ ਚੈੱਕ ਕਰ ਲਓ। ਹਵਾਨਾ ਹਮੂਨਾ ਸੋਹਣਾ ਬਣਾਇਆ, ਥਣ ਥੁਣ ਦਾ ਸਾਈਜ਼ ਵੀ ਚੰਗਾ। ਤੋਰ ਕੇ ਦਿਖਾ ਦਿੰਦੇ ਇੱਕ ਵਾਰੀ ਤੁਹਾਨੂੰ। ਲੈ ਤੋਰ ਦੇ ਬਾਈ ਇਹਨੂੰ ਵੀ। ਲੈ ਵੀ ਤੁਰਦੀ ਤੇ ਨਿਗਾਹ ਮਾਰ ਲਓ। ਸਿੰਗਾਂ ਵਾਲੀ ਬੈੜ ਤੇ ਦੁੱਧ ਨੂੰ ਚੰਗੀ ਹੋਣੀ ਆ। ਹਵਾਨਾ ਹਮੂਨਾ ਦੇਖ ਲਓ, ਹਵਾਨਾ ਹਮੂਨਾ ਹਵਾਨਾ ਹਮੂਨਾ ਬਹੁਤ ਸੋਹਣਾ ਬਣਾਇਆ ਬੈੜ ਨੇ। ਮੋੜ ਲੈ ਵੀ, ਜਿਹਦੀ ਵੀ ਚੰਗੀ ਆ, ਵਜਨ ਵਾਲੀ ਬੈੜ ਆ, ਦੁੱਧ ਵਧੀਆ ਪਾ ਦੂ। ਬਈ ਅਸੀਂ
ਇਹ ਬਾਈ ਸੂਈ ਨੂੰ ਅੱਜ ਛੇਵਾਂ ਦਿਨ ਆ, ਛੇਵਾਂ ਦਿਨ ਸੂਈ ਨੂੰ ਆ, ਮਗਰੇ ਦੇ ਬੱਸੀ ਆ, ਜਰਸੀ ਬੱਸੀ ਆ।
ਛੇਵਾਂ ਦਿਨ ਸੂਈ ਨੂੰ ਹੋ ਗਿਆ। ਮਗਰ ਆ ਗਈ ਬੱਚੀ ਇਹਦੇ ਜਰਸੀ।
ਹਾਂ,
ਛੇ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਕੁ ਤਿਆਰ ਆ ਵੀ ਦੁੱਧ ਬਾਅਦ?
ਹੁਣ ਬੋਲਾ ਦਸ ਕਿਲੋ ਤਿਆਰ ਆ ਬਈ, ਜਮਾ ਠੰਡਾ ਕੰਡੇ ਵਾਲਾ।
ਵੀ ਪੂਰਾ ਤਸੱਲੀ ਵਾਲਾ।
ਮੈਂ ਕਿਹਾ ਪੂਰਾ ਤੋਲ ਕੇ ਦੇਵਾਂਗੇ ਬਈ।
ਠੀਕ ਆ। ਕਿੰਨਾ ਕੁ ਪਾ ਦੂ ਬਈ ਆਈਡੀਆ ਜਾ?
ਬਾਈ ਚੌਦਾਂ ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ, ਦੇ ਦੂਗੀ।
ਚੌਦਾਂ ਕਿਲੋ ਦੇ ਦੂ ਹਨਾ। ਹਾਂ, ਹਵਾਨਾ ਮੁੰਨਾ ਸੋਹਣਾ। ਤੇ ਇਹਦਾ ਰੇਟ ਕੀ ਰੱਖਾਂਗੇ ਬਈ ਜਾਇਜ਼ ਆ?
ਇਹਦਾ ਮੁੱਲ ਪੰਜਾਹ ਹਜ਼ਾਰ, ਇਹ ਵੀ ਪੰਤਾਲੀ ਹਜ਼ਾਰ ਦੀ ਆ।
ਪੰਤਾਲੀ ਹਜ਼ਾਰ ਰੁਪਏ ਦੀ। ਠੀਕ ਹੈ ਜੀ, ਮੁੱਲ ਬਾਈ ਦਾ ਜਾਇਜ਼ ਆ ਜੀ, ਦੇਖ ਸਕਦੇ ਹੋ। ਬਾਕੀ ਹੋਰ ਵੀ ਮੌਕੇ ਤੇ ਮਾਨਤਾਨ ਹੋ ਜੂ ਜੇ ਤੁਸੀਂ ਆਉਂਗੇ। ਤੇ ਅੱਗੇ ਆ ਗਈ ਬੈੜ ਜੀ, ਬਾਈ ਦੇ ਦੱਸਣ ਮੁਤਾਬਕ ਬੱਚਾ ਮਰ ਗਿਆ ਇਹਦਾ। ਬਾਕੀ ਡਿਟੇਲ ਆਪਾਂ ਸਾਰੀ ਬਾਈ ਨੂੰ ਪੁੱਛਾਂਗੇ। ਬਿਲਕੁਲ ਸਾਫ ਸੁਥਰੀ ਬੈੜ ਆ, ਹਵਾਨਾ ਹਵੂਨਾ ਦੇਖ ਸਕਦੇ ਹੋ ਤੁਸੀਂ, ਥਣਾ ਥੁਣਾ ਦਾ ਸਾਈਜ਼ ਆ ਜਿਹੜਾ ਸੋਹਣਾ।
ਤੇ ਰੇਟ ਇਹਦਾ ਜਿਹੜਾ ਬਹੁਤ ਜਾਇਜ਼ ਕਰਵਾਵਾਂਗੇ ਆਪਾਂ। ਇਹਦੀ ਕੀ ਡਿਟੇਲ ਆ ਬਾਈ? ਅਸੀਂ
ਇਹ ਪਹਿਲਣ ਵੱਛੀ ਆ ਬਾਈ, ਦੋ ਦੰਦ ਦੀ ਆ, ਆਪਣੇ ਕੋਲ ਹੀ ਸੂਈ ਆ ਗਈ।
ਪਹਿਲਣ ਵੱਛੀ, ਦੋ ਦੰਦ।
ਜੇ ਕਈ ਵਾਰ ਕੋਈ ਭੈਣ ਭਾਈ ਐਂ ਕਹਿੰਦਾ ਵੀ ਯਾਰ ਤੋਕੜ ਹੁੰਦੀ ਨੂੰ ਇਹ ਸੱਜਰ ਬਣਾਈ ਜਾਂਦੇ ਆ, ਗੱਬਣ ਦੀ ਵੀ ਆਪਣੇ ਕੋਲ ਵੀਡੀਓ ਪਈ ਆ, ਸੂਈ ਹੋਈ ਦੀ ਵੀ ਪਈ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ ਬਾਈ?
ਇਹਨੂੰ ਅੱਜ ਹੋ ਗਏ ਪੰਦਰਾਂ ਦਿਨ ਵੀਰੇ ਸੂਈ।
ਪੰਦਰਾਂ ਦਿਨ ਸੂਈ ਨੂੰ।
ਹਾਂ, ਬੱਚਾ ਇਹਦਾ ਮਰ ਗਿਆ।
ਬੱਚਾ ਮਰ ਗਿਆ ਹੈ।
ਬੱਚੇ ਤੋਂ ਪਹਿਲਾਂ ਇਹ ਦੁੱਧ ਹੈਗਾ ਸੀ ਤੇ ਥੱਲੇ ਨੌ ਲੀਟਰ, ਹੁਣ ਸੱਤ ਕਿਲੋ ਦੁੱਧ ਜਮਾ ਤਿਆਰ ਆ ਠੰਡਾ।
ਠੀਕ ਆ, ਠੀਕ ਆ। ਸੱਤ ਕਿਲੋ।
ਹਾਂ, ਚਾੜ ਤੇ ਮਿਲਦੀ ਆ, ਆਰਾਮ ਨਾਲ ਬੈਠਾ ਰਹੇ, ਚਾਹੇ ਦੋ ਵਾਰੀ ਉੱਠ ਖੜ ਵੀ ਚਲੋ।
ਠੀਕ ਆ। ਇੱਕ ਡੰਗ ਮਿਲਦੀ ਆ ਬਾਈ, ਇੱਕ ਦੋਨੇ?
ਦੋਨੇ ਟਾਈਮ ਵੀਰੇ, ਦੋਨੇ ਦੋਨੇ ਡੰਗ ਸੱਤ ਕਿਲੋ ਹੁਣ ਇਸ ਟਾਈਮ ਤਿਆਰ ਆ।
ਦੋਨੇ ਡੰਗ, ਸੱਤ ਕਿਲੋ ਦੁੱਧ। ਤੇ ਠੀਕ ਆ, ਰੇਟ ਕੀ ਰੱਖਣਾ ਹੈ ਬਈ ਇਹਦਾ ਫਿਰ?
ਇਹ ਲੈਣ ਦੇਣੀ ਬਸ ਪੱਚੀ ਹਜ਼ਾਰ ਆ ਬਸ, ਮੌਕੇ ਤੇ ਹੋਈ।
ਪੱਚੀ ਹਜ਼ਾਰ ਰੁਪਈਆ। ਹੋਰ ਵੀ ਹੋ ਜੂ ਮਾਨਤਾਨ ਪੱਚੀ ਚੋਂ? ਠੀਕ ਆ। ਤੇ ਅੱਗੇ ਆ ਗਈ ਜੀ ਅਗਲੀ ਬੈੜ ਕ੍ਰੋਸ ਪਾਨ ਦੇ ਵਿੱਚ, ਇਹਦੀ ਵੀ ਖੜੀ ਤੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਹਵਾਨੇ ਦੀ ਬਣਤਰ ਚੈੱਕ ਕਰ ਲਓ, ਤੋਰ ਦਿਓ ਜੀ।
ਹਾਂ ਬਾਈ, ਤੋਰ ਦੇ
ਲੈ ਵੀ ਤੁਰਦੀ ਤੇ ਨਿਗਾਹ ਮਾਰ ਸਕਦੇ ਹੋ ਤੁਸੀਂ, ਹਵਾਨਾ ਹਵੂਨਾ ਜਿਹੜਾ ਬੈੜ ਦਾ ਚੰਗਾ ਤੇ ਫੇਸ ਕੁਆਲਿਟੀ ਦੀ ਵੀ ਚੰਗੀ ਆ, ਚੰਗੇ ਵਜਨ ਵਾਲੀ ਬੈੜ ਆ ਤੇ ਰੇਟ ਵੀ ਬਾਈ ਦੇ ਬਹੁਤ ਜਾਇਜ਼ ਆ ਜੀ ਬੈੜਾਂ ਮੁਤਾਬਕ।
ਬਾਹਰ ਉਹ ਧਾਰਾ ਚੋਂਦੇ ਖੜੇ, ਮਾੜਾ ਦੇਖ ਲੈ।
ਇਹਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ ਵੀਰੇ ਹੁਣ ਤੇਰਾਂ ਲੀਟਰ ਦੁੱਧ ਤਿਆਰ ਆ।
ਤੇਰਾਂ ਲੀਟਰ ਦੁੱਧ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਬਾਈ ਦਸ ਦਿਨਾਂ ਦੀ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਵੀਰੇ।
ਦੂਜਾ ਸੂਆ ਇਸ ਵਾਰ ਸੂਈ ਆ ਤੇ ਦਸ ਦਿਨਾਂ ਦੀ ਸੂਈ ਆ ਹੈ।
ਹਾਂ, ਹੈਰ ਸ਼ਹਿਰ ਦੀ ਵੱਛੀ ਆ ਮਗਰ।
ਤੇ ਬੱਚਾ ਇਹਦਾ ਮਗਰ ਆ ਜੀ ਵੱਛੀ, ਐਰ ਸ਼ਹਿਰ ਚ ਪੈਂਦੀ ਹੈ। ਤੇ ਦੁੱਧ ਜਮਾ ਪੂਰਾ ਤਸੱਲੀ ਵਾਲਾ ਬਾਈ?
ਮੈਂ ਕਿਹਾ ਵੀਰੇ ਪੂਰਾ ਤਸੱਲੀ ਵਾਲਾ ਦੁੱਧ ਤਾਂ ਹੋਰ ਵੀ ਇਹਨੇ ਵਧਣਾ ਸੀ।
ਠੀਕ ਆ ਬਾਈ, ਠੀਕ ਆ ਬਾਈ।
ਕਾਰਨ ਕੀ ਹੈ ਵੀ ਇੱਕ ਨਾ ਇਹਦੇ ਇੱਕ ਸਾਈਡ ਜਿਸ ਨੂੰ ਐ ਲੱਗਦੀ ਨਿੱਗਰ ਆ, ਇਹ ਭਾਲ ਕਰਕੇ ਆ, ਇਹਨੂੰ ਜ਼ਿਆਦਾ ਭਾਲ ਸੀ, ਉਹਦਾ ਕਰਕੇ ਅਸੀਂ ਇਹਨੂੰ ਖੁਰਾਕ ਵਾਲੇ ਸ਼ੁਰੂ ਨਹੀਂ ਕਰੀ।
ਹਾਂ ਬਾਈ, ਠੀਕ ਆ, ਠੀਕ ਆ ਬਾਈ,
ਦੁੱਧ ਤਾਂ ਇਹਨੇ ਸੋਲਾਂ ਸਤਾਰਾਂ ਕਿਲੋ ਦੇਣਾ ਬੱਸੀ ਨੇ।
ਠੀਕ ਆ।
ਹਾਂ,
ਤੇ ਇਹਦਾ ਭਾਅ ਕੀ ਕਰਾਂਗੇ ਬਾਈ ਜਾਇਜ਼?
ਇਹਦਾ ਮੁੱਲ ਪਚਵੰਜਾ ਹਜ਼ਾਰ ਆ, ਪੰਜਾਹ ਹਜ਼ਾਰ ਦੀ ਛੱਡਾਂਗੇ ਬਸ।
ਪੰਜਾਹ ਹਜ਼ਾਰ ਰੁਪਏ ਦੀ। ਠੀਕ ਆ ਬਾਈ। ਤੇ ਅੱਗੇ ਜੀ ਲਾਸਟ ਨੰਬਰ ਵਾਲੀ ਬੈੜ ਰਹਿ ਗਈ ਆਪਣੇ ਕੋਲ, ਇਹ ਵੀ ਤੁਹਾਨੂੰ ਤੋਰ ਕੇ ਦਿਖਾਣਾ। ਲੈ ਤੋਰ ਦਿਓ ਜੀ,
ਤੋਰ ਦੀ।
ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ, ਡਿਟੇਲ ਇਹਦੀ ਆਪਾਂ ਬਾਅਦ ਚ ਪੁੱਛਾਂਗੇ। ਕ੍ਰੋਸ ਪਾਨ ਦੇ ਵਿੱਚ ਬੈੜ ਜਿਹੜੀ ਪੈਂਦੀ ਆ, ਫੇਸ ਕੁਆਲਿਟੀ ਦੀ ਸੋਹਣੀ ਆ ਤੇ ਚੰਗੇ ਵਜਨ ਵਾਲੀ ਬੈੜ ਆ, ਬਿਲਕੁਲ ਸਾਫ ਸੁਥਰੀ ਬੈੜ ਆ ਤੇ ਹਵਾਨਾ ਹਵੂਨਾ ਵੀ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਵੀ ਚੰਗਾ। ਡਿਟੇਲ ਆਪਾਂ ਬਾਈ ਨੂੰ ਪੁੱਛਦੇ ਹਾਂ ਸਾਰੀ ਦੀ। ਇਹਦੀ ਕੀ ਡਿਟੇਲ ਆ ਬਾਈ ਅਸੀਂ?
ਇਹ ਵੀਰੇ ਮੰਡੀ ਤੋਂ ਲਿਆਂਦੀ ਸੀ ਆਪਾਂ, ਹੁਣ ਅੱਜ ਤੀਜੇ ਚੌਥਾ ਦਿਨ ਹੀ ਆਈ ਨੂੰ।
ਠੀਕ ਆ ਬਾਈ, ਠੀਕ ਆ।
ਹੁਣ ਇਸ ਟਾਈਮ ਇਹਦੇ ਥੱਲੇ ਦੁੱਧ ਹੈਗਾ ਨੌ ਲੀਟਰ।
ਨੌ ਲੀਟਰ ਦੁੱਧ। ਕਿਹੜਾ ਸੂਆ ਸੂਈ ਆ ਬਾਈ?
ਇਹ ਵੀਰੇ ਦੂਜਾ ਹੈਗਾ, ਦੂਜਾ ਸੂਆ, ਮਗਰ ਵੱਛੀ ਹੈ ਵੀਰੇ।
ਦੂਜਾ ਸੂਆ ਸੂਈ ਹੈ। ਬੱਚਾ ਕੀ ਆ ਮਗਰ? ਮਗਰ ਬੱਚਾ ਵੱਛੀ ਆ ਜੀ ਇਹਦੇ ਵੀ, ਤੇ ਦੂਜਾ ਸੂਆ ਸੂਈ ਹੈ।
ਹਾਂਜੀ ਹਾਂਜੀ, ਇਹਨੂੰ ਹੋ ਗਏ ਹੋਣਗੇ ਬਈ ਪੰਦਰਾਂ ਦਿਨ ਸੂਈ।
ਕਿੰਨੇ ਦਿਨਾਂ ਦੀ ਸੂਈ ਹੈ? ਪੰਦਰਾਂ ਦਿਨ ਸੂਈ ਨੂੰ ਹੋ ਗਏ। ਦੁੱਧ ਬਾਈ ਕਿੰਨਾ ਕੁ ਤਿਆਰ ਆ?
ਹਾਂ, ਮਾਲਕਾਂ ਨੇ ਤਾਂ ਸਾਨੂੰ ਬਈ ਕਿਹਾ ਵੀ ਤੇਰਾਂ ਕੁ ਲੀਟਰ ਦੁੱਧ ਦਿੰਦੀ ਹੈ ਇਹ।
ਤੇਰਾਂ ਲੀਟਰ।
ਹਾਂ, ਪਰ ਮੰਡੀ ਤੋਂ ਆਈ ਕਰਕੇ ਤੈਨੂੰ ਪਤਾ ਦੁੱਧ ਘੱਟ ਜਾਂਦੀ ਆ।
ਠੀਕ ਆ, ਤੋੜ ਜਾਂਦਾ ਬਾਈ ਕਿੰਨਾ ਬਸ ਹੋਣਾ।
ਹਾਂ,
ਠੀਕ ਆ, ਤੇ ਦੁੱਧ ਪਾ ਦੂ ਜੀ ਤੇਰਾਂ ਪੰਦਰਾਂ ਲੀਟਰ ਹਵਾਨੇ ਦੇ ਹਿਸਾਬ ਨਾਲ, ਬਾਕੀ ਤੁਸੀਂ ਆਪ ਜੱਜਮੈਂਟ ਕਰ ਲਿਓ। ਤੇ ਇਹਦਾ ਮੁੱਲ ਕੀ ਰੱਖਾਂਗੇ ਬਾਈ ਜਾਇਜ਼?
ਇਹਦਾ ਮੁੱਲ ਤਾਂ ਚਾਲੀ ਹਜ਼ਾਰ ਵੀਰੇ, ਇਹ ਸੈਂਤੀ ਹਜ਼ਾਰ ਦੀ ਛੱਡ ਦਾਂਗੇ, ਸੈਂਤੀ ਹਜ਼ਾਰ ਦੀ ਛੱਡ ਦਾਂਗੇ, ਚਾਲੀ ਹਜ਼ਾਰ।
ਠੀਕ ਆ ਬਾਈ, ਸੈਂਤੀ ਹਜ਼ਾਰ ਰੁਪਏ ਦੀ। ਠੀਕ ਆ ਬਾਈ, ਸੈਂਤੀ ਚੋਂ ਵੀ ਮਾਨਤਾਨ ਹੋ ਜੂ।
ਉਹ ਚੱਲ ਮੌਕੇ ਤੇ ਦੇਖਾਂਗੇ ਵੀਰੇ।
ਠੀਕ ਆ। ਤੇ ਇਹ ਸੀ ਜੀ ਬਾਈ ਦੇ ਸਾਰੇ ਜਿਹੜੇ ਵਿਕਰੀ ਵਾਲੇ ਨਗ ਆਪਾਂ ਤੁਹਾਨੂੰ ਕਵਰ ਕਰਕੇ ਦਿਖਾਏ ਆ। ਤਾਜ਼ੀਆਂ ਸੂਈਆਂ ਹੋਈਆਂ ਵਹਿੜਾਂ ਤੇ ਇੱਕ ਗੱਭਣ ਵਹਿੜ ਆ ਵਿੱਚ।
ਬਿਲਕੁਲ ਜਾਇਜ਼ ਮੁੱਲ ਕਰਾਇਆ। ਜੇ ਕਿਸੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਆਉਂਦਾ ਹੋਇਆ ਤਾਂ ਕੋਲ ਆ ਕੇ ਜਿਹੜਾ ਪੂਰੀ ਤਸੱਲੀ ਕਰਕੇ ਫਿਰ ਜਿਹੜਾ ਤੁਸੀਂ ਪਸ਼ੂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ।